P R T C ਦੀ ਬੱਸਸ ਦੇ ਵਿੱਚ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਬਿਠਾਈਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਹੰਗਾਮਾ ਵੀ ਹੋ ਰਿਹਾ ਹੈ।
ਸਾਰੇ ਮੁਲਾਜ਼ਮ ਇਹ ਡਰਾਈਵਰ ਕੰਡਕਟਰ ਇਸ ਗੱਲ ਦੇ ਹੱਕ ਵਿੱਚ ਨਹੀਂ ਹੈਗੇ, ਪਰੰਤੂ ਇੱਕ ਯੂਨੀਅਨ ਦਾ ਇਹ ਫੈਸਲਾ ਹੈ ਜਿਹਦੇ ਨਾਲ ਹੈ ਜਿਹੜਾ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਮੰਤਰੀ ਸਾਹਿਬ ਦੀ ਜਿਹੜੀ ਵੀਡੀਓ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪ੍ਰਾਈਵੇਟ ਮਾਫੀਆ ਬਿਲਕੁਲ ਹਾਸ਼ੀਏ ਤੇ ਜੋ ਚਲਿਆ ਗਿਆ ਸੀ, ਪਰ ਅੱਜ ਉਹ ਮੁੜ ਕੇ ਇਸ ਫੈਸਲੇ ਦੇ ਨਾਲ ਹੈ ਜਿਹੜਾ ਸੁਰਜੀਤ ਹੁੰਦਾ ਦਿਖਾਈ ਦੇ ਰਿਹਾ।
ਇਹਨਾਂ ਦਿਨਾਂ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਥਾਵਾਂ ਤੋਂ ਅਜਿਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ P R T C ਦੀ ਬੱਸਸ ਦੇ ਵਿੱਚ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਬਿਠਾਈਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਹੰਗਾਮਾ ਵੀ ਹੋ ਰਿਹਾ ਹੈ। ਬੀਤੇ ਦਿਨ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਅਜਿਹਾ ਹੀ ਹੰਗਾਮਾ ਦੇਖਣ ਨੂੰ ਮਿਲਿਆ, ਲੇਕਿਨ ਜਿੱਥੇ ਕਿ P R T C ਜਿਹੜੇ ਕੰਟਰੈਕਟ ਵਰਕਰ ਯੂਨੀਅਨ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਸਰਕਾਰ ਦੇ ਫੈਸਲੇ ਨੂੰ ਅਮਲ ਦੇ ਵਿੱਚ ਲਾ ਰਹੇ ਨੇ। ਹਾਲਾਂਕਿ ਇੱਕ ਯੂਨੀਅਨ ਅਜਿਹੀ ਹੈ P R T C ਕਰਮਚਾਰੀ ਦਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਫੈਸਲਾ ਸਰਕਾਰ ਦਾ ਬਿਲਕੁਲ ਅਜਿਹਾ ਨਹੀਂ ਹੈ ਜਿਹੜਾ ਕਿ ਉਸ ਐਸੋਸੀਏਸ਼ਨ ਵੱਲੋਂ ਕਿਹਾ ਜਾ ਰਿਹਾ ਹੈ। ਸਾਡੇ ਨਾਲ ਜਿਹੜੇ ਇੱਥੇ ਜਥੇਬੰਦੀ ਦੇ ਆਗੂ ਵੀ ਨੇ ਤੇ ਜਾਣਦੇ ਹਾਂ ਕਿ ਆਖਿਰ ਵਿਰੋਧ ਕਿਉਂ ਹੋ ਰਿਹਾ ਹੈ। ਬਵੰਜਾ ਸਵਾਰੀਆਂ ਦੀ ਜੇ ਅਸੀਂ ਗੱਲ ਕਰਦੇ ਹਾਂ, ਸੀਟਾਂ ਉਨੀ ਕੀ ਹੁੰਦੀਆਂ, ਵੈਸੇ ਤਾਂ ਤੁਹਾਨੂੰ ਪੱਖ ਦੇ ਵਿੱਚ ਹੋਣਾ ਚਾਹੀਦਾ, ਤੁਸੀਂ ਵਿਰੋਧ ਦੇ ਵਿੱਚ ਕਿਉਂ?
ਅਸੀਂ ਅਸਲ ਵਿੱਚ ਪੰਜਾਬ ਦੀ ਜਨਤਾ ਦੇ ਹੱਕ ਦੇ ਵਿੱਚ ਹੈ, ਅਸੀਂ ਆਪਣੇ ਮਹਿਕਮੇ ਦੇ ਹੱਕ ਦੇ ਵਿੱਚ ਹੈ। ਦੇਖੋ, ਹਿੰਦੁਸਤਾਨ ਦੀ ਆਬਾਦੀ ਜਿਹੜੇ ਹਿਸਾਬ ਨਾਲ ਵੱਧ ਰਹੀ ਹੈ ਜਾਂ ਪੰਜਾਬ ਦੀ ਵਿੱਚ ਜਿਹੜੇ ਹਿਸਾਬ ਨਾਲ ਆਬਾਦੀ ਹੈ, ਅਗਰ ਤੁਸੀਂ ਗੱਲ ਕਰੋ ਪੀਕ ਆਵਰਸ ਦੇ ਵਿੱਚ ਹੈ ਜਿਹੜਾ ਸਵੇਰੇ ਸ਼ਾਮ ਜਦੋਂ ਉਦੋਂ ਸਵਾਰੀ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਿੰਨੀਆਂ ਮਰਜ਼ੀ ਬੱਸਾਂ ਤੁਸੀਂ ਮਤਲਬ ਲਿਆਓ, ਬਿਨਾਂ ਸਵਾਰੀਆਂ ਖੜੇ ਉਹ ਕਦੇ ਵੀ ਮਤਲਬ ਬੱਸ ਹੈ ਜਿਹੜੀ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਹੁਣ ਅਸੀਂ ਤਿੰਨ ਮਿੰਟ ਦੀ ਸਰਵਿਸ ਹੈ ਜਿਹੜੀ ਉਹ ਚੰਡੀਗੜ੍ਹ ਤੋਂ ਪਟਿਆਲੇ ਦੀ ਦੇ ਰਹੇ ਹਾਂ। ਤਿੰਨ ਮਿੰਟ ਸਮਝ ਲਓ ਵੀ ਗੱਡੀ ਇੱਕ ਆਈ ਇੱਕ ਗਈ, ਉਸ ਦੇ ਹਿਸਾਬ ਦੇ ਨਾਲ ਵੀ ਚੰਡੀਗੜ੍ਹ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਕੀ ਹਾਲਾਤ ਸੀਗੇ, ਬਹੁਤ ਹਾਲਾਤ ਮਤਲਬ ਪੇਪਰ ਦੇ ਵਿੱਚ ਮਾੜੇ ਹੋ ਗਏ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਸਾਰੇ ਮੁਲਾਜ਼ਮ ਇਹ ਡਰਾਈਵਰ ਕੰਡਕਟਰ ਇਸ ਗੱਲ ਦੇ ਹੱਕ ਵਿੱਚ ਨਹੀਂ ਹੈਗੇ, ਪਰੰਤੂ ਇੱਕ ਯੂਨੀਅਨ ਦਾ ਇਹ ਫੈਸਲਾ ਹੈ ਜਿਹਦੇ ਨਾਲ ਹੈ ਜਿਹੜਾ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ, ਮਹਿਕਮੇ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ। ਮੰਤਰੀ ਸਾਹਿਬ ਦੀ ਜਿਹੜੀ ਵੀਡੀਓ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਅਸਲ ਵਿੱਚ ਉਹ ਗੱਲ ਤਾਂ ਇਹ ਸੀਗੀ ਵੀ ਇੱਕ ਪ੍ਰਾਈਵੇਟ ਸਲੀਪਰ ਗੱਡੀ ਜਿਹੜੀ ਕਿਸੇ ਬਾਹਰਲੀ ਸਟੇਟ ਤੋਂ ਆ ਰਹੀ ਸੀ, ਉਹਦੇ ਮੰਤਰੀ ਸਾਹਿਬ ਨੇ ਚਲਾਨ ਕੀਤਾ ਸੀਗਾ, ਤਾਂ ਉਹਦੇ ਬਾਰੇ ਉਹ ਬਿਆਨ ਸੀਗਾ। ਸਰਕਾਰੀ ਬੱਸਾਂ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਗੱਲ ਇਹ ਹੈ ਵੀ ਉਹ ਜਿਹੜਾ ਚਲਾਨ ਹੈ ਉਹ ਸਰਕਾਰੀ ਬੱਸ ਦਾ ਬਿਲਕੁਲ ਨਹੀਂ ਕਿਸੇ ਦਾ ਕੀਤਾ ਜਾਂਦਾ, ਤਾਂ ਉਹ ਇਹ ਬਿਲਕੁਲ ਇੱਕ ਬਹਾਨੇ ਨਾਲ ਪ੍ਰਾਈਵੇਟ ਨੂੰ ਇਹਦਾ ਫਾਇਦਾ ਹੋ ਰਿਹਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਪ੍ਰਾਈਵੇਟ ਮਾਫੀਆ ਬਿਲਕੁਲ ਹਾਸ਼ੀਏ ਤੇ ਜੋ ਚਲਿਆ ਗਿਆ ਸੀ, ਪਰ ਅੱਜ ਉਹ ਮੁੜ ਕੇ ਇਸ ਫੈਸਲੇ ਦੇ ਨਾਲ ਹੈ ਜਿਹੜਾ ਸੁਰਜੀਤ ਹੁੰਦਾ ਦਿਖਾਈ ਦੇ ਰਿਹਾ।
ਅੱਛਾ, ਇਸ 'ਚ ਇੱਕ ਚੀਜ਼ ਹੈ ਜਿਹੜੀ ਉਹ ਦੂਜੀ ਜਥੇਬੰਦੀ, ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੂੰ ਜਿਹੜੀ ਹੈ ਪੀਆਰਟੀਸੀ ਬੱਸਸ ਹੋਰ ਲਾਣੀ ਚਾਹੀਦੀ ਹੈ। ਬਵੰਜਾ ਸਵਾਰੀਆਂ, ਜੇਕਰ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ ਹੈ ਤੇ ਇਸ ਦੇ ਜ਼ਿੰਮੇਦਾਰ ਸਿੱਧੇ ਤੌਰ ਤੇ ਉਹਨਾਂ ਨੂੰ ਮੰਨਿਆ ਜਾਂਦਾ, ਜਿਹੜਾ ਇੱਕ ਨਵਾਂ ਕਾਨੂੰਨ ਵੀ ਆਉਣ ਵਾਲਾ ਹੈ, ਫਿਲਹਾਲ ਤਾਂ ਨੋਟੀਫਿਕੇਸ਼ਨ ਨਹੀਂ ਹੈ, ਹਿੱਟ ਐਂਡ ਰਨ ਦੀ ਉਹਨਾਂ ਨੇ ਗੱਲ ਆਖੀ ਹੈ।
ਹਿੱਟ ਐਂਡ ਰਨ ਦਾ ਜਿਹੜਾ ਉਹਦਾ ਬਵੰਜਾ ਸਵਾਰੀਆਂ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਸਿੱਧੇ ਤੌਰ ਤੇ ਜੇ ਦੇਖਿਆ ਜਾਵੇ, ਨਾ ਹੀ ਅੱਜ ਤੱਕ ਹਜੇ ਉਹ ਕਾਨੂੰਨ ਲਾਗੂ ਹੋਇਆ। ਅਸੀਂ ਵੀ ਉਸ ਕਾਨੂੰਨ ਦੇ ਖਿਲਾਫ ਹੈ, ਪਰ ਇਹ ਹੈ ਜਿਹੜਾ ਇੱਕ ਤਰ੍ਹਾਂ ਦਾ ਉਹਦਾ ਪ੍ਰੋਟੈਸਟ ਹੈ ਜਿਹੜਾ ਉਹ ਵੀ ਸੋਲਾਂ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਰੱਖਿਆ ਗਿਆ, ਬੰਦ ਦਾ ਸੁਨੇਹਾ ਦਿੱਤਾ ਗਿਆ, ਕਿਸਾਨ ਵੀ ਉਹਦੇ ਵਿੱਚ ਨੇ, ਤਾਂ ਉਹਦੇ ਨਾਲ ਅਸੀਂ ਵੀ ਉਹਨੂੰ ਸਮਰਥਨ ਕਰਦੇ ਹਾਂ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਅਸੀਂ ਆਪਣੇ ਡਿਪਾਰਟਮੈਂਟ ਨੂੰ ਕਿਸੇ ਘਾਟੇ ਦੇ ਵਿੱਚ ਲਿਆਈਏ ਜਾਂ ਕੋਈ ਸਵਾਰੀਆਂ ਨੂੰ ਤੰਗ ਕਰੀਏ। ਸਵਾਰੀਆਂ ਇਹਦੇ ਨਾਲ ਬਹੁਤ ਪਰੇਸ਼ਾਨ ਹੋ ਰਹੇ ਹਨ। ਪਿਛਲੇ ਸ਼ੁੱਕਰਵਾਰ ਵਾਲੇ ਦਿਨ ਇੱਕ ਪ੍ਰੈਗਨੈਂਟ ਲੇਡੀ ਜਿਹਨੇ ਤਪੇ ਤੋਂ ਚੰਡੀਗੜ੍ਹ ਪੀਜੀਆਈ ਆਉਣਾ ਸੀ, ਉਹਨੇ ਸਾਨੂੰ ਇੱਕ ਡਰਾਈਵਰ ਨੇ ਦੱਸਿਆ ਬੱਸ ਦੇ ਨੇ, ਉਹਨੇ ਕੰਡਕਟਰ ਦੀਆਂ ਬਹੁਤ ਵਿਚਾਰੀ ਨੇ ਮਿੰਨਤਾਂ ਕਰੀਆਂ, ਪਰ ਉਹ ਮਤਲਬ ਉਹਨੂੰ ਕੰਡਕਟਰ ਨੇ ਲਿਆਉਣ ਤੋਂ ਮਨਾ ਕਰਤਾ। ਉਹਨੇ ਵਿਚਾਰੀ ਨੇ ਇਹ ਵੀ ਕਿਹਾ ਵੀ ਵੀਰ ਜੀ ਮੈਂ ਬੈਠ ਕੇ ਚਲੀ ਜਾਂਦੀ ਹਾਂ, ਅਗਰ ਤੁਸੀਂ ਖੜ੍ਹ ਕੇ, ਪਰ ਉਹ ਲੈ ਕੇ ਨਹੀਂ ਆਏ। ਤੁਹਾਡੇ ਮਾਧਿਅਮ ਰਾਹੀਂ ਜੇ ਉਹ ਭੈਣ ਸੁਣਦੀ ਹੋਵੇ, ਮੈਂ ਉਹ ਤੋਂ ਪੀਆਰਟੀਸੀ ਵੱਲੋਂ ਮਾਫੀ ਮੰਗਦਾ। ਸਾਰੇ ਮੁਲਾਜ਼ਮ ਇਸ ਫੈਸਲੇ ਦੇ ਹੱਕ ਵਿੱਚ ਨਹੀਂ ਹੈਗੇ, ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਉਹ ਸਵਾਰੀ ਚੜ੍ਹਾ ਕੇ ਰਾਜੀ ਹੈ।
ਪਰ ਓਵਰਲੋਡਿੰਗ ਤਾਂ ਦਿੱਕਤ ਹੈ ਹੀ ਹੈ ਨਾ, ਕਈ ਥਾਵਾਂ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਓਵਰਲੋਡਿੰਗ ਹੁੰਦੀ ਬੱਸਸ ਦੇ ਵਿੱਚ, ਲੋਕੀ ਪਿੱਛੇ ਜਿਹੜੀ ਹੈ ਉਹ ਫੜ ਕੇ ਜਾਂਦੇ ਨੇ, ਕਿਤੇ ਨਾ ਕਿਤੇ ਆਪਣੀ ਜਾਨ ਨੂੰ ਵੀ ਖਤਰਾ ਪੈਦਾ ਕਰ ਰਹੇ ਨੇ।
ਜਿਹੜਾ ਐਵੇਂ ਪਿੱਛੇ ਲਟਕਣਾ ਜਾਂ ਖਿੜਕੀ ਚੋਂ ਲਟਕਣਾ, ਦੇਖੋ ਉਹ ਤਾਂ ਗਲਤ ਹੈਗਾ, ਪਰ ਵਿਭਾਗ ਗੱਡੀਆਂ ਬੱਸਾਂ ਨਵੀਆਂ ਪਾ ਰਿਹਾ। ਕੁਝ ਬੱਸਾਂ ਤੁਸੀਂ ਹੈੱਡ ਆਫਿਸ ਜਾਓ ਉੱਥੇ ਵੀ ਖੜੀਆਂ ਨੇ। ਸਾਡੀ ਵੀ ਇਹ ਗੱਲ ਦੀ ਮੰਗ ਹੈ ਵੀ ਨਵੀਆਂ ਬੱਸਾਂ ਨੇ ਜਿਹੜੀਆਂ ਪਾਈਆਂ ਜਾਣ। ਮਾਨਯੋਗ ਚੇਅਰਮੈਨ ਸਾਹਿਬ ਨੇ ਜਿਹੜੇ ਸਾਡੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਕਹਿੰਦੇ ਬਹੁਤ ਜਲਦ ਵਿਭਾਗ ਦੇ ਵਿੱਚ ਬੱਸਾਂ ਲਿਆਂਦੀਆਂ ਜਾਣਗੀਆਂ, ਪਰ ਇੱਕਦਮ ਇਹ ਚੀਜ਼ ਦਾ ਹੱਲ ਹੈ ਜਿਹੜਾ ਇਹਦਾ ਨਹੀਂ ਕੱਢਿਆ ਜਾ ਸਕਦਾ।
ਅੱਛਾ, ਕਿੰਨੇ ਲੋਕ, ਕਿੰਨੇ ਤੁਹਾਡੇ ਕਹੀਏ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ ਕਿੰਨੇ ਫੇਵਰ 'ਚ ਨੇ ਤੇ ਦੂਜੇ ਪਾਸੋਂ ਕਿੰਨੀ ਕੀ ਦਾ ਸਟਰੈਂਥ ਹੈ? ਕਿਉਂਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਬਣੀ ਹੈ ਉਹ ਇਹ ਨਜ਼ਰ ਆ ਰਿਹਾ ਹੈ ਕਿ ਪੀਆਰਟੀਸੀ ਦੀ ਅਲੱਗ-ਅਲੱਗ ਯੂਨੀਅਨਸ, ਕੰਮ ਤਾਂ ਸਾਰੇ ਇੱਕ ਹੀ ਕਰ ਰਹੇ, ਕੋਈ ਕੰਟਰੈਕਟ ਤੇ ਤੁਸੀਂ ਪੱਕੇ ਹੋ, ਫਰਕ ਸਿਰਫ ਇੰਨਾ ਕੀ ਹੈ, ਤੇ ਕਿੰਨੇ ਫੇਵਰ 'ਚ ਹੈ, ਕਿੰਨੇ ਅਗੇਂਸਟ ਹੈ?
ਦੇਖੋ ਮੈਮ, ਇਹ ਗੱਲ ਹੈਗੀ ਉਹਦੇ 'ਚ ਅਮਲ 'ਚ ਲਿਆਉਣ ਦੀ। ਜੇ ਹੁਣ ਦੇਖੀਏ ਤਾਂ ਫੇਵਰ 'ਚ ਅੰਦਰੋਂ ਦਿਲ ਡਰਾਈਵਰ ਕੰਡਕਟਰ ਦਾ ਨਹੀਂ ਕਰਦਾ ਹੈਗਾ, ਪਰ ਇਹਦੇ ਨਾਲ ਕੀ ਹੈ ਵੀ ਯੂਨੀਅਨ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਹੜਤਾਲ ਰੱਖੀ ਗਈ ਸੀ, ਜਿਹਦੇ ਵਿੱਚ ਹੜਤਾਲ ਦੇ ਜਿਹੜੇ ਲੋਕਾਂ ਨੇ ਡਿਊਟੀ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਮਤਲਬ ਚੂੜੀਆਂ ਪਾ ਕੇ, ਉਹਨਾਂ ਦੇ ਚੁੰਨੀਆਂ ਪਾ ਕੇ ਉਹਨਾਂ ਦੀ ਮਤਲਬ ਕੁੱਟਮਾਰ ਕੀਤੀ ਗਈ, ਉਹਨਾਂ ਦੀਆਂ ਵੀਡੀਓ ਵਾਇਰਲ ਕੀਤੀਆਂ ਗਈਆਂ, ਜਿਸ ਤੋਂ ਬਾਅਦ ਜਿਹੜੇ ਲੋਕ ਕੰਮ ਵਿਭਾਗ ਦੇ ਵਿੱਚ ਕਰਨਾ ਚਾਹੁੰਦੇ ਆ ਡਰਾਈਵਰ ਕੰਡਕਟਰ, ਉਹਨਾਂ ਨੂੰ ਥ੍ਰੈਟ ਕੀਤਾ ਗਿਆ। ਜੇ ਕੋਈ ਇੰਸਪੈਕਟਰ ਕੰਮ ਕਰਨ ਨੂੰ ਕਹਿੰਦਾ, ਉਹਨੂੰ ਵੀ ਥ੍ਰੈਟ ਕੀਤਾ ਜਾਂਦਾ।
ਕੰਟਰੈਕਟ ਯੂਨੀਅਨ ਦੇ ਲੋ ਜਿਹੜੇ?
ਬਿਲਕੁਲ ਜੀ, ਬਿਲਕੁਲ। ਕੁਝ ਬੰਦੇ ਨੇ, ਸਾਰੇ ਨਹੀਂ ਅਸੀਂ ਕਹਿੰਦੇ, ਕੁਝ ਬੰਦੇ ਨੇ ਜਿਹੜੇ ਇਸ ਚੀਜ਼ ਮਤਲਬ ਥ੍ਰੈਟ ਕਰਦੇ ਆ। ਵਿਭਾਗ ਦੇ ਵਿੱਚ ਇੰਨਾ ਕੁ ਮਤਲਬ ਕੰਮ ਕਰਨਾ ਜਿਹੜਾ ਮੁਸ਼ਕਲ ਹੋਇਆ ਪਿਆ।
ਤੁਸੀਂ ਕਿਹਾ ਕਿ ਇੰਸਪੈਕਟਰ ਨੂੰ ਵੀ ਧਮਕੀ ਦਿੱਤੀ ਗਈ ਹੈ ਤੁਹਾਡੇ ਵਿੱਚੋਂ ਹੀ, ਹੈ ਨਾ? I think ਇਹੀ ਨੇ। ਆਬਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਜੀ, ਤੁਹਾਡੀ ਵੀ ਅ, ਅਸੀਂ ਸੁਣਿਆ ਕਿ ਤੁਹਾਡਾ ਨਾਮ ਵੀ ਬਹੁਤ ਸਾਰੀ ਥਾਵਾਂ ਤੇ ਕਿ ਤੁਸੀਂ ਪੈਸੇ ਲੈ ਕੇ ਕੰਮ ਕਰਾਉਂਦੇ ਹੋ, ਕੁਝ ਅਜਿਹੀ ਚਰਚਾਵਾਂ ਆਈਆਂ।
ਦੇਖੋ ਜੀ, ਅਹ ਬਿਲਕੁਲ ਸਰਾਸਰ ਝੂਠ ਹੈ। ਇੱਕ ਇਹਨਾਂ ਨੇ ਜਿਹੜਾ ਡਰਾਈਵਰ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਮਤਲਬ ਅਫੀਮ ਦੇ ਕੇਸ ਦੇ ਵਿੱਚ ਇਹ ਪੁਲਿਸ ਨੇ ਫੜਿਆ ਸੀਗਾ। ਦੋ ਹਜ਼ਾਰ ਸਤਾਰਾਂ ਦਾ ਮਸਲਾ ਇਹ। ਜਿਹੜੀ ਉਹਨਾਂ ਨੇ ਆਡੀਓ ਵਾਇਰਲ ਕਰੀ ਹੈ, ਉਸ ਸੰਬੰਧੀ ਵਿਭਾਗੀ ਪੜਤਾਲਾਂ ਤੇ ਹੋਰ ਡਿਪਾਰਟਮੈਂਟ ਜਿਹੜੇ ਵੀ ਹੈਗੇ ਆ, ਪੁਲਿਸ ਵੱਲੋਂ ਸਾਰੀਆਂ ਪੜਤਾਲਾਂ ਹੋਈਆਂ ਹੈ, ਜੋ ਕਿ ਸਰਾਸਰ ਝੂਠ ਪਾਇਆ ਗਿਆ। ਠੀਕ ਹੈ ਜੀ, ਬਿਲਕੁਲ ਉਹ ਡਰਾਈਵਰ ਵੱਲੋਂ ਝੂਠ ਬੋਲਿਆ ਗਿਆ ਤੇ ਉਹ ਇਹ ਵੀ ਜਾਣਬੁੱਝ ਕੇ ਇਲਜ਼ਾਮ ਲਾ ਰਿਹਾ ਕਿ ਮੈਨੂੰ ਜਾਣਬੁੱਝ ਕੇ ਇਹਨਾਂ ਨੇ ਫਸਾਇਆ।
ਕਿਹੜੇ ਡਿਪੋ ਦੇ ਡਰਾਈਵਰ ਹੈ?
ਉਹ ਚੰਡੀਗੜ੍ਹ ਡਿਪੂ ਦੇ ਡਰਾਈਵਰ ਸੀਗੇ। ਮੈਂ ਉਸ ਸਮੇਂ ਜਦੋਂ ਉਹ ਡਰਾਈਵਰ ਮਤਲਬ ਅਫੀਮ ਦੇ ਕੇਸ ਜਾਂ ਨਸ਼ੇ 'ਚ ਪੁਲਿਸ ਨੇ ਜਦੋਂ ਫੜਿਆ ਹੈ, ਉਸ ਟਾਈਮ ਮੈਂ ਸੰਗਰੂਰ ਡਿਪੂ ਦੇ ਵਿੱਚ ਡਿਊਟੀ ਕਰ ਰਿਹਾ ਸੀ ਤੇ ਜਿਸ ਸਮੇਂ ਉਹ ਮੇਰੇ ਤੇ ਇਲਜ਼ਾਮ ਲਾ ਰਿਹਾ, ਉਸ ਸਮੇਂ ਨਾ ਮੈਂ ਰੋਟਾ ਕਲਰਕ ਸੀਗਾ, ਨਾ ਕੋਈ ਡਿਊਟੀ ਇੰਸਪੈਕਟਰ ਸੀ। ਮੇਰੇ ਕੋਲ ਇਹੋ ਜਿਹੀ ਪਾਵਰ ਸੀ ਵੀ ਉਹਦੀ ਡਿਊਟੀ ਲਾਉਣ ਦੇ ਕੋਈ ਪੈਸੇ ਮੰਗਾਂਗਾ। ਮੈਂ ਆਊਟਸਾਈਡਿੰਗ ਦੇ ਡਿਊਟੀ ਕਰ ਰਿਹਾ ਸੀ, ਜੋ ਕਿ ਸਰਾਸਰ ਝੂਠ ਹੈ। ਸਾਰੀ ਇਹ ਪੜਤਾਲਾਂ ਹੋ ਚੁੱਕੀਆਂ ਨੇ, ਮਤਲਬ ਉਹਦੇ ਵਿੱਚ ਕੋਈ ਵੀ ਇਲਜ਼ਾਮ ਜਿਹੜੇ ਉਹ ਸਾਬਤ ਨਹੀਂ ਕਰ ਪਾਇਆ। ਬਿਲਕੁਲ ਝੂਠੇ ਇਲਜ਼ਾਮ ਉਹਦੇ ਵੱਲੋਂ ਲਾਏ ਗਏ ਹੈ।
ਅੱਛਾ, ਫਿਲਹਾਲ ਤੁਹਾਡਾ ਕੇਸ ਵੀ ਚੱਲ ਰਿਹਾ ਹੈ ਨਾ, ਤੇ ਵਕੀਲ ਹੈ ਅ, ਪ੍ਰਦਿਮਨ ਗਰਗ ਜੀ, ਤੁਸੀਂ ਇਹਨਾਂ ਦਾ ਕੇਸ ਲੜ ਰਹੇ ਹੋ। ਫਿਲਹਾਲ ਕਿੱਥੇ ਤੱਕ ਪਹੁੰਚਿਆ ਕੇਸ ਤੇ ਕੀ?
ਅਸੀਂ ਨੇ ਜੋ ਲੋਕਾਂ ਨੇ ਆਪਣਾ ਇਹਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਵਿਦਆਊਟ ਵੈਰੀਫਾਈਂਗ ਦਾ ਫੈਕਟਸ, ਬਿਨਾ ਆਪਣਾ ਜਸਟ ਸਾਡੇ ਕਲਾਇੰਟਸ ਦੇ ਅਗੇਂਸਟ ਐਲੀਗੇਸ਼ਨ ਲਗਾਤੇ ਹੈ, ਉਹ ਟੋਟਲੀ ਆਪਣਾ ਬੇਬੁਨਿਆਦ ਨੇ, ਫਾਲਸ ਐਲੀਗੇਸ਼ਨ ਲਗਾਏ ਹੈ। ਉਸ ਦੇ ਲਈ ਅਸੀਂ ਨੇ ਇੱਥੇ ਡੈਫਾਮੇਸ਼ਨ ਕੇਸ ਫਾਈਲ ਕੀਤਾ ਹੋਇਆ ਹੈ, ਜਿੱਥੇ ਗਵਾਹੀਆਂ ਤੇ ਕੇਸ ਚੱਲ ਰਿਹਾ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਗਵਾਹੀਆਂ ਤੋਂ ਬਾਅਦ ਉਹਨਾਂ ਨੂੰ ਡੈਫੀਨਿਟਲੀ ਸਮਨਿੰਗ ਹੋਊਗੀ ਤੇ ਸਾਨੂੰ ਇਹ ਵੀ ਉਮੀਦ ਹੈ ਕਿ ਸਮਨਿੰਗ ਹੋਣ ਤੋਂ ਬਾਅਦ ਜਿਹੜਾ ਉਹਨਾਂ ਨੇ ਸਾਨੂੰ ਡਿਫੇਮ ਕੀਤਾ ਹੈ, ਉਹ ਤੇ ਅਸੀਂ ਨੇ ਉਹਨਾਂ ਤੋਂ ਮੰਗਿਆ ਵੀ ਹੈ, ਆਪਣਾ ਮੁਆਵਜ਼ਾ ਮੰਗਿਆ ਕਿ ਸਾਨੂੰ ਕੰਪਨਸੇਟ ਕੀਤਾ ਜਾਵੇ, ਜੋ ਸਾਨੂੰ ਡਿਫੇਮ ਕੀਤਾ ਪਬਲਿਕ ਵਿੱਚ, ਉਹ ਸਾਨੂੰ ਆਪਣਾ ਜਸਟਿਸ ਮਿਲੂਗਾ।
ਠੀਕ ਹੈ, ਬਿਲਕੁਲ। ਤੇ ਅ, ਬਿਲਕੁਲ ਸਵਾਲ ਉਹੀ ਹੈ, ਬਵੰਜਾ ਸਵਾਰੀਆਂ ਦਾ ਸਵਾਲ ਤਾਂ ਹੈ ਹੀ ਹੈ, ਇਸ ਤੋਂ ਇਲਾਵਾ ਇੱਕ ਦੂਜੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਵੀ ਦੇਖਣ ਨੂੰ ਮਿਲ ਰਿਹਾ ਹੈ। ਅ, ਜਿਹੜੀ ਹੈ ਅਸੀਂ ਕਹੀਏ ਕਿ ਗੱਲ ਪੀਆਰਟੀਸੀ ਦੀ ਹੋ ਰਹੀ ਹੈ, ਜਥੇਬੰਦੀਆਂ ਦੋ ਨੇ, ਵਿਊ ਪੁਆਇੰਟਸ ਦੋਨਾਂ ਦੇ ਅਲੱਗ-ਅਲੱਗ ਹੈ, ਲੇਕਿਨ ਸਫ਼ਰ ਜਿਹੜਾ ਹੈ ਉਹ ਆਮ ਜਨਤਾ ਨੂੰ ਕਰਨਾ ਪੈ ਰਿਹਾ, ਜਿੱਥੇ ਕਿ ਲੋਕੀ ਤਸਵੀਰਾਂ ਸਾਨੂੰ ਨਜ਼ਰ ਆਉਂਦੀਆਂ ਹੈ ਕਿ ਉਹ ਬੱਸ ਦੇ ਵਿੱਚ ਬੈਠਣਾ ਚਾਹੁੰਦੇ ਹੈ ਪਰ ਉਹਨਾਂ ਨੂੰ ਨਹੀਂ ਬਿਠਾਇਆ ਜਾਂਦਾ ਬਵੰਜਾ ਸਵਾਰੀਆਂ ਤੋਂ ਉੱਤੇ। ਹਾਲਾਂ- ਹਾਲਾਂਕਿ ਸਰਕਾਰ ਵੱਲੋਂ ਹਾਲੇ ਤੱਕ ਇਸ ਤੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਕੈਮਰਾ ਪਰਸਨ ਪਵਨ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.